Hello ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ। Welcome ਕਰਦੇ ਆਂ ਆਪਣੇ ਚੈਨਲ Wah Punjabi Reaction ਤੇ। ਤੇ ਜਿਵੇਂ ਕਿ ਆਪਾਂ ਤੁਹਾਨੂੰ ਪਤਾ ਹੈ ਕਿ ਆਪਣੇ ਇੱਕ ਬਹੁਤ ਹੀ ਲੈਜੈਂਡ ਸਟਾਰ ਜਿਹੜੇ ਨੇ ਸਾਡੇ ਤੋਂ ਮਿਸ ਹੋ ਗਏ ਨੇ, ਮਤਲਬ ਕਿ ਚਲੇ ਗਏ ਨੇ ਇਸ ਦੁਨੀਆ ਤੋਂ। ਤੇ ਉਹਨਾਂ ਨੂੰ ਮੇਰੇ ਖਿਆਲ ਟ੍ਰਿਬਿਊਟ ਕੀਤਾ ਹੈ ਮੇਰੇ ਖਿਆਲ।
ਹਾਂਜੀ, ਗੁਰਨਾਮ ਭੁੱਲਰ ਨੇ ਲਾਈਵ ਸ਼ੋਅ ਦੇ ਵਿੱਚ।
ਹਾਂਜੀ, ਤੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੇ ਕੋਈ ਗਾਣਾ ਸ਼ਾਣਾ ਗਾਇਆ ਹੈ। ਤੇ ਪਹਿਲੇ ਆਪਾਂ ਆਪਣੇ ਭੈਣ ਭਰਾਵਾਂ ਨਾਲ ਗਾਣਾ ਸ਼ੇਅਰ ਕਰਦੇ ਹਾਂ ਤੇ ਫਿਰ ਜਿਹੜੇ ਨੇ ਵਿਚਾਰ ਉਹ ਵੀਡੀਓ ਦੇ ਐਂਡ ਤੇ ਸਾਂਝੇ ਕਰਾਂਗੇ। ਬਿਲਕੁਲ। ਤੇ ਵੀਡੀਓ ਪੂਰੀ ਦੇਖਿਓ, ਸਕਿਪ ਮਤ ਕਰੋ। ਲਾਓ ਜੀ ਬਿਲਾਲ ਸਾਹਿਬ ਵੀਡੀਓ।
ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲਾਂ ਸਾਡਾ ਪਿਆਰਾ ਵੀਰ ਰਾਜਵੀਰ
ਰਾਜਵੀਰ
ਸਾਨੂੰ ਅਲਵਿਦਾ ਆਖ ਗਿਆ। ਅੱਜ ਸੱਚੀ ਮੁੱਚੀ ਮੈਂ 8th class ਸੀ ਜਦੋਂ ਦਾ ਗਾਉਣ ਲੱਗ ਗਿਆ। ਅੱਜ ਪਹਿਲੀ ਵਾਰ ਮਨ ਮਾਯੂਸ ਹੈ ਸਟੇਜ ਤੇ ਆਉਣ ਲਈ, ਪਰ ਜ਼ਿੰਦਗੀ ਕਦੀ ਰੁਕਦੀ ਨਹੀਂ। ਇਹੀ ਸ਼ਾਇਦ ਉਹਦੇ ਵੀ ਥਾਟ ਸੀ ਕਿ ਜ਼ਿੰਦਗੀ ਨੂੰ ਜਿਉਣਾ ਚਾਹੀਦਾ, ਪਰ ਦੋ ਲਾਈਨਾਂ ਉਹਦੇ ਲਈ, ਉਸ ਤੋਂ ਬਾਅਦ ਮੈਂ ਪ੍ਰੋਗਰਾਮ ਦਾ ਆਗਾਜ਼ ਕਰੂੰ।
ਅੱਛਾ, ਇਹ ਕਿਸੇ ਪ੍ਰੋਗਰਾਮ 'ਚ ਗਏ ਨੇ ਤੇ ਉੱਥੇ ਉਹਨਾਂ ਨੇ ਜਾ ਕੇ
ਮਾਏ ਨੀ ਮਾਏ,
ਓਏ ਹੋਏ ਹੋਏ।
ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਉਹਦੇ ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਨੀ ਉਹ ਚੋਗ ਚੁਗੇਂਦਾ ਆਇਆ। ਚੂਰੀ ਕੁੱਟਾਂ ਤੇ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਉੱਡਣੀ ਨੀ ਉਹ ਐਸੀ ਉੱਡਿਆ, ਉਹਨੇ ਪਰਤ ਨਾ ਫੇਰਾ ਪਾਇਆ, ਉਹਨੇ ਪਰਤ ਨਾ ਫੇਰਾ ਪਾਇਆ। ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਇੱਕ ਵਾਰ ਜ਼ੋਰਦਾਰ ਤਾੜੀ ਉਹਨੂੰ ਸ਼ਰਧਾਂਜਲੀ ਦੇ ਤੌਰ ਤੇ, ਪ੍ਰਮਾਤਮਾ ਨੂੰ ਚਰਨਾਂ ਨਾਲ ਲਾਵੇ। ਆਓ ਜੀ, ਪ੍ਰੋਗਰਾਮ ਦਾ ਆਗਾਜ਼, ਇਹੀ ਜ਼ਿੰਦਗੀ ਦੀ ਸੱਚਾਈ, ਅੱਗੇ ਅੱਗੇ ਵਧਣਾ ਪੈਣਾ। ਆਓ ਇਹ ਪ੍ਰੋਗਰਾਮ, ਇਹਨਾਂ ਮੋਮੈਂਟਸ ਨੂੰ, ਇਹ ਕੀਮਤੀ ਪਲਾਂ ਨੂੰ ਰੱਜ ਕੇ ਮਾਣੀਏ। ਤੇ ਜ਼ਿੰਦਗੀ ਦੇ ਸਾਹ ਜਿੰਨੇ ਵੀ ਪ੍ਰਮਾਤਮਾ ਨੇ ਬਖਸ਼ੇ, ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਲ ਮਿਲ ਕੇ ਇੱਕ ਆਓ ਦੁਆਵਾਂ ਇੱਕ ਦੂਜੇ ਲਈ ਕਰੀਏ। ਜੁਗ ਜੁਗ ਜੀ ਸੋਹਣੇ। ਆਓ ਜੀ।
ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ। ਅਸੀਂ ਤੇਰੇ ਨਾਲ ਪੂਰੇ ਜਿਵੇਂ ਪਾਣੀਆਂ ਨਾਲ ਤੇਲ। ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ, ਅਸੀਂ ਤੇਰੇ ਨਾਲ ਪੂਰੇ ਜਿਵੇਂ ਪਾਣੀਆਂ ਨਾਲ ਤੇਲ। ਮੁਹੱਬਤਾਂ ਦਾ ਬਾਗ ਲੱਗ ਜੇ, ਤੇਰੀ ਵੱਤਰ ਜ਼ਮੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜ੍ਹੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ, ਸਾਡੇ ਅੱਗਿਓਂ ਤਾਂ ਲੰਘ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜ੍ਹੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ, ਸਾਡੇ ਅੱਗਿਓਂ ਤਾਂ ਲੰਘ। ਸਾਡੀ ਉਮਰ ਵੀ ਤੈਨੂੰ ਲੱਗ ਜੇ, ਤੇਰੀ ਜ਼ਿੰਦਗੀ ਹਸੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ।
ਪਿਆ ਚੀਜ਼ ਕੀ ਜਹਾਨ, ਕਰਾਂ ਜਿੰਦ ਕੁਰਬਾਨ, ਤੇਰੇ ਨਾਲ ਹੀ ਜਿਉਣਾ, ਸਾਡਾ ਤੂੰ ਹੀ ਸਨਮਾਨ। ਪਿਆ ਚੀਜ਼ ਕੀ ਜਹਾਨ, ਕਰਾਂ ਜਿੰਦ ਕੁਰਬਾਨ, ਤੇਰੇ ਨਾਲ ਹੀ ਜਿਉਣਾ, ਸਾਡਾ ਤੂੰ ਹੀ ਸਨਮਾਨ। ਜੱਗ ਉੱਤੇ ਗਿੱਲ ਰੌਂਦਿਆ, ਤੇਰਾ ਨਾਮ ਮਹਿਰੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਸ਼ਾਲਾ ਦੁਨੀਆ ਰੰਗੀਨ ਰਹੇ। ਓ ਸ਼ਾਲਾ ਦੁਨੀਆ ਰੰਗੀਨ ਰਹੇ। ਆਓ ਜੀ, 2 ਸਾਲ ਪਹਿਲਾਂ 23 ਚ ਕਮਾਲ ਦੀ ਐਨਰਜੀ ਸੀ। ਅੱਜ ਆਓ, ਉਹ ਐਨਰਜੀ ਨੂੰ ਬੀਟ ਕਰੀਏ ਰਲ ਮਿਲ ਕੇ। ਤਿਆਰ ਹੋ ਮੁੰਡਿਓ? ਆਓ ਪਾਈਏ ਭੰਗੜਾ, ਇਹ ਜ਼ਿੰਦਗੀ ਨੂੰ ਮੁਬਾਰਕਬਾਦ, ਜ਼ਿੰਦਗੀ ਨੂੰ ਮਾਣੀਏ, ਰੱਜ ਕੇ ਮਾਣੀਏ। ਆਓ ਨੱਚੀਏ। ਹਾਂ ਜੀ।
ਹਾਂ ਜੀ ਇਰਫਾਨ ਭਾਈ।
ਬਿਲਕੁਲ ਜੀ, ਉਹਨਾਂ ਨੇ ਵਧੀਆ ਗੱਲਬਾਤ ਕੀਤੀ ਹੈ, ਵਧੀਆ ਗਾਣਾ ਸੀਗਾ, ਸਾਨੂੰ ਤੇ ਗਾਣਾ ਬਹੁਤ ਅੱਛਾ ਲੱਗਾ ਹੈ। ਮਤਲਬ ਕਿ ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਦੋ ਚਾਰ ਲਫ਼ਜ਼ ਕਹੇ ਨੇ, ਉਹ ਬੜੇ ਹੀ ਕਮਾਲ ਸਨ। ਤੇ ਉਸ ਤੋਂ ਬਾਅਦ ਉਹਨਾਂ ਨੇ ਵੇਖ ਲਓ ਨਾ, ਇੱਕ ਚੀਜ਼ ਇਹ ਕਿ ਉਹ ਕਹਿੰਦਾ ਸਕੂਲ, ਮਤਲਬ ਕਿ ਮੈਂ ਅੱਠਵੀਂ 'ਚ ਸੀਗਾ ਕਿ ਪਤਾ ਨਹੀਂ ਕਿੰਨਵੀਂ ਸੀਗਾ।
ਹਾਂ, ਅੱਠਵੀਂ ਤੋਂ ਸਟਾਰਟ ਕੀਤਾ, ਕਹਿੰਦਾ ਮੈਂ ਜਿਹੜਾ ਗਾਣਾ ਗਾਣਾ ਅੱਠਵੀਂ ਤੋਂ।
ਮੈਂ ਲਾਸਟ ਟਾਈਮ ਵੀ ਉਹਨਾਂ ਦੀ ਇੱਕ ਵੀਡੀਓ ਦੇਖ ਰਿਹਾ ਸੀਗਾ, ਮਤਲਬ ਕਿ ਜਿੱਥੇ ਉਹਨਾਂ ਦਾ ਆਖਰੀ ਟਾਈਮ ਸੀਗਾ ਤੇ ਉਹ ਦੱਸ ਰਹੇ ਸਨ ਕਿ ਏਸੇ ਹੀ ਉਹਨਾਂ ਨੇ ਸਕੂਲ ਤੋਂ ਗਾਣਾ ਸ਼ੁਰੂ ਕੀਤਾ ਸੀਗਾ, ਜਿੱਥੋਂ ਉਹਨਾਂ ਨੇ ਗਾਣਾ ਸ਼ੁਰੂ ਕੀਤਾ ਤੇ ਉਹਨਾਂ ਦਾ ਮਤਲਬ ਕਿ ਐਂਡ we ਉੱਥੇ ਹੀ ਹੋਇਆ। ਤੇ ਇੱਕ ਚੀਜ਼ ਉਹਨਾਂ ਦਾ ਜਿਵੇਂ ਉਹ ਗਾਣਾ ਸੀਗਾ ਮਾਵਾਂ, ਠੀਕ ਹੈ, ਉਹ ਮੇਰੇ ਖਿਆਲ ਆਪਣੇ ਵੀਵਰਸ ਨੇ ਕਾਫੀ ਨੇ, ਹਰ ਬੰਦੇ ਨੇ ਸੁਣਿਆ ਹੋਵੇਗਾ, ਠੀਕ ਹੈ, ਲੇਕਿਨ ਉਹ ਇੱਕ ਚੀਜ਼ ਹੈ ਕਿ ਉਹ ਐਸਾ ਬੰਦਾ ਸੀਗਾ ਕਿ ਜਿਹਨੂੰ ਮੈਂ ਕਹਿੰਦਾ ਵਾਂ ਨਾ ਚੜ੍ਹਦਾ ਤੇ ਨਾ ਲਹਿੰਦਾ ਜਿਹੜਾ ਨਾ, ਉਹ ਭੁਲਾ ਨਹੀਂ ਸਕਦਾ।
ਨਹੀਂ ਭੁਲਾ ਸਕਦਾ। ਮੈਂ ਦੇਖ ਰਿਹਾ ਸਾਂ ਕਿ ਸੁਣਿਆ ਸਾਂ ਕਿ 52 ਜਿਹੜੇ ਆ ਨਾ, 52 ਸ਼ੋਅ ਉਹਨੇ ਬੁੱਕ ਕੀਤੇ ਹੋਏ ਸਨ, ਜੋ ਕਿ ਇਸ ਰਾਈਡਿੰਗ ਤੋਂ ਬਾਅਦ ਆ ਕੇ ਉਹਨੇ ਕਰਨੇ ਸੀ।
ਹਾਂ, ਬਿਲਕੁਲ ਐਵੇਂ ਹੀ ਹੈ, ਕਾਫੀ ਜ਼ਿਆਦਾ ਸ਼ੋਅ ਸੀਗੇ, ਕਾਫੀ ਜ਼ਿਆਦਾ।
ਉਸ ਤੋਂ ਪਹਿਲੇ ਵੀ ਇੱਕ ਉਹਨੇ ਇੱਕ ਸ਼ਾਦੀ ਵਗੈਰਾ ਦੇ ਫੰਕਸ਼ਨ
ਹਾਂ, ਇੱਕ ਪਹਿਲੇ ਕੀਤਾ ਸੀ, ਬਾਕੀ ਜਿਹੜੇ ਸਨ ਉਹਦੇ 52 ਜਿਹੜੇ ਸਨ ਉਹਨੇ ਬੁੱਕ ਕੀਤੇ ਹੋਏ ਸਨ, ਜਿਹੜੇ ਕਿ ਉਹਨੇ ਕਿਹਾ ਸੀ ਕਿ ਮੈਂ ਰਾਈਡਿੰਗ ਕਰਨ ਤੋਂ ਆ ਕੇ ਫੇਰ ਉਸ ਤੋਂ ਬਾਅਦ।
ਬਾਕੀ ਜਿੱਦਾਂ ਦੱਸیا ਕਿ ਉਹ ਮਾਵਾਂ ਜਿਹੜੇ ਦਾ ਗਾਣਾ ਸੀ, ਉਹ ਇਹਨੂੰ ਹੁਣ ਕੀ ਪਤਾ ਸੀ ਕਿ ਉਹ ਮੇਰੀ ਮਾਂ ਤੇ ਬੀਤੇ ਗੀ।
ਤੇ ਬਿਲਕੁਲ, ਇੱਕ ਚੀਜ਼ ਹੈ ਨਾ, ਵੇਖੋ ਨੇ ਗਾਣਾ ਤੇ ਗਾਇਆ ਸੀਗਾ, ਲੇਕਿਨ ਉਹੀ ਗੱਲ ਸੱਚੀ ਹੋ ਗਈ।
ਸੱਚੀ ਹੋ ਗਈ।
ਠੀਕ ਹੈ, ਉਹ ਬੰਦੇ ਨੂੰ ਕੁਛ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਨਾ ਜ਼ਿੰਦਗੀ ਦੇ ਵਿੱਚ ਇੱਕ ਐਸਾ ਇੰਸੀਡੈਂਟ ਮਤਲਬ ਕਿ ਹੋ ਜਾਂਦਾ ਹੈ, ਵਾਕਿਆ ਹੋ ਜਾਂਦਾ ਹੈ ਕਿ ਜਿਹੜਾ ਬੰਦੇ ਨੇ ਕਦੀ ਸੋਚਿਆ ਵੀ ਨਹੀਂ ਹੁੰਦਾ। ਉਹ ਗੱਲਬਾਤ ਕਰ ਰਿਹਾ ਹੁੰਦਾ, ਮੂੰਹ ਦੀ ਗੱਲ, ਉਹ ਕਹਿੰਦੇ ਨਾ ਤੁਹਾਡੀ ਕਿਸੇ ਦੇ ਮੂੰਹ ਤੇ ਕਿਸੇ ਟਾਈਮ ਹੀ ਪੂਰੀ ਹੋ ਜਾਂਦੀ ਹੈ।
ਮੂੰਹ ਚੋਂ ਨਿਕਲੀ।
ਬਿਲਕੁਲ, ਉਹਨਾਂ ਨੇ ਗਾਣਾ ਗਾਇਆ।
ਉਹਦੇ ਵਿੱਚ ਦੇਖਿਆ ਹੋਣਾ ਕਿ ਉਹ ਗਾਣਾ ਮੋਟਰਸਾਈਕਲ ਤੋਂ ਸਟਾਰਟ ਹੋਇਆ ਸੀ, ਉਹ ਘਰੋਂ ਨਿਕਲਣ ਲੱਗਾ ਸੀ।
ਹਾਂ, ਤੇ ਮੋਟਰਸਾਈਕਲ ਤੇ।
ਹਾਂ, ਬਿਲਕੁਲ, ਦੇਖ ਲਓ ਕਿ ਉਹਨਾਂ ਦੀ ਉਹ ਜਿਹੜੀ ਮੋਟਰਸਾਈਕਲ ਵਾਲੀ ਰਾਈਡ ਹੈ, ਉਹ ਆਖਰੀ ਰਾਈਡ ਸੀ।
ਆਖਰੀ ਰਾਈਡ ਸੀ।
ਤੇ ਉਹਨਾਂ ਨੂੰ ਇਸ ਚੀਜ਼ ਦਾ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਵਾਪਸ ਆਣਾ ਜਾਂ ਨਹੀਂ ਆਣਾ।
ਬਾਕੀ ਤੇ ਵੀਡੀਓ ਇਹ ਸੀ ਅੱਜ ਦੀ ਆਪਣੀ ਵੀਡੀਓ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਚ। ਉਨੀ ਦੇਰ ਰੱਖਿਓ ਆਪਣਾ ਖਿਆਲ। ਅੱਲਾ ਹਾਫਿਜ਼।